ਗੁਰਦਾਸਪੁਰ ਵਾਸੀ ਲਈ ਬਹੁਤ ਮਾਣ ਵਾਲੀ ਗੱਲ ਹੈ ਕਿ ਗੁਰਦਾਸਪੁਰ ਦੇ ਕਬੱਡੀ ਖਿਡਾਰੀ ਸੰਨੀ ਨੂੰ ਪਿੰਡ ਵਰਸੂਲਾ ਵੱਲੋਂ ਟਰੈਕਟਰ ਨਾਲ ਸਨਮਾਨਿਤ ਕੀਤਾ ਜਾਵੇਗਾ ਇਸ ਸੰਬੰਧੀ ਜਾਣਕਾਰੀ ਦਿੱੰਦ ਹੋਏ ਵਰਸੂਲਾ ਦੇ ਨੌਜਵਾਨਾਂ ਵੱਲੋਂ ਆਖਿਆ ਹੈ 24 ਤੇ 25 ਅਗਸਤ ਨੂੰ ਪਿੰਡ ਵਰਸੂਲਾ ਵਿਖੇ ਬਾਬਾ ਗੁਜਪੀਰ ਜੀ ਦਾ ਮੇਲਾ ਕਰਵਾਇਆ ਜਾਵੇਗਾ ਜਿਸ ਵਿੱਚ ਗੁਰਦਾਸਪੁਰ ਦੇ ਵੱਡੇ ਕਬੱਡੀ ਖਿਡਾਰੀ ਸੰਨੀ ਨੂੰ ਟਰੈਕਟਰ ਨਾਲ ਸਨਮਾਨਿਤ ਕੀਤਾ ਜਾਵੇਗਾ ਇਹ ਸਮਾਣ ਬਾਕੀ ਖਿਡਾਰੀਆਂ ਦਾ ਧਿਆਨ ਵੀ ਨਸ਼ੇ ਛੱਡ ਖੇਡਾਂ ਦੇ ਵੱਲ ਲੈ ਕੇ ਜਾਵੇਗਾ ਉਹਨਾਂ ਨੇ ਆਖਿਆ ਕਿ ਵੱਤਵਤ ਲੋਕ ਇਸ ਮੇਲੇ ਦਾ ਹਿੱਸਾ ਬਣਨ ਅਤੇ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਵੀ ਕਰਨ ਇਹ 24 25 ਤਰੀਕ ਨੂੰ ਹੋ ਰਿਹਾ 24 ਤਰੀਕ ਨੂੰ ਸਵੇਰੇ ਪਹਿਲਾਂ ਵਾਲੀਬਾਲ ਹੋਣਗੇ ਤੇ ਰਾਤ ਨੂੰ ਕਵਾਲ ਲੱਗਣਗੇ ਤੇ 25 ਤਰੀਕ ਨੂੰ 1 ਵਜੇ ਪਹਿਲਾਂ ਪ੍ਰੋਗਰਾਮ ਚੱਲੇਗਾ ਤੇ 4 ਵਜੇ ਕਬੱਡੀ ਦੀਆਂ ਟੀਮਾਂ ਆਪਣੀ ਜੋਰ ਲਖਾਉਣਗੇ ਉਹਦੇ ਵਿੱਚ ਇੱਕ ਟਰੈਕਟਰ ਦਾ ਨਾਮ ਦਿੱਤਾ ਜਾਏਗਾ ਜਦੋਂ ਬਹੁਤ ਇੱਕ ਵੱਡੀ ਮਾਣ ਵਾਲੀ ਗੱਲ ਵਾ ਕਿਉਂਕਿ ਮੁੰਡੇ ਮਿਹਨਤ ਕਰਨਗੇ ਮੇਰੇ ਤਾਂ ਅੱਗੇ ਵੀ ਕਰਦੇ ਆ ਤੇ ਹੋਰ ਕਰਨਗੇ ਵੀ ਸਾਡੀ ਸਾਡੀ ਇਹ ਮਿਲਣਾ ਮੁੱਲ ਪਿਆ ਇਹ ਮੇਲੇਆਂ ਦਾ ਇਹ ਸੁਣਦਾ ਵੀ ਲਾਗੇ ਸਾਗੇ ਲੋਕ ਆਪਣੇ ਸਰੀਰ ਨੂੰ ਸਾਹਮਦੇ ਆ ਕਬੱਡੀਆਂ ਖੇਡਦੇ ਆ ਵਾਲੀਬਾਲ ਖੇਡਦੇ ਆ ਵੀ ਹਾਂ ਪਰਸੋਲੇ ਪਿੰਡ ਜਾ ਕੇ ਮੇਲਾ ਖੇਡਣਾ ਵਾ ਇਸ ਲਈ ਕਾਫੀ ਨਸਿਆਂ ਤੋਂ ਰਹਿਤ ਮਿਲਦੀ ਹੈ ਇਹ ਮੇਲੇ ਹੋਣੇ ਚਾਹੀਦੇ ਪਿੰਡਾਂ ਜੀ ਮੇਲਾ ਕਿਵੇਂ ਕਰਵਾਇਆ 24 ਤਰੀਕ ਨੂੰ ਕੀ ਕੀ ਹੋਏਗਾ 25 ਤਰੀਕ 24 ਤਰੀਕ ਨੂੰ ਸਿਰੇ ਵਾਲੀਬਾਲ ਹੋਣਗੇ ਤੇ ਰਾਤ ਨੂੰ ਕੁਆਲੀਆਂ ਦੇ ਪ੍ਰੋਗਰਾਮ ਹੋਣਗੇ ਤੇ 25 ਤੇ ਨੂੰ 1 ਵਜੇ ਪ੍ਰੋਗਰਾਮ ਚਲੇਗਾ ਤੇ 4 ਵਜੇ ਜਿਹੜੇ ਆ ਉਹ ਕਬੱਡੀਆਂ ਹੋਣਗੀਆਂ ਇਹਨੂੰ ਕਰੈਕਟਰ ਦਿੱਤਾ ਜਾ ਰਿਹਾ ਨੌਜਵਾਨ ਕਿਹੜਾ ਉਹ ਨਰਪੁਰ ਪਿੰਡ ਦਾ ਸਣੀ ਮੜਾ ਆਪਣੇ ਇਲਾਕੇ ਦਾ ਹਾਂਜੀ ਹਾਂਜੀ ਆਪਣੇ ਇਲਾਕੇ ਦਾ ਨੌਜਵਾਨ ਉਹਦਾ ਪਰਿਵਾਰ ਵੀ ਸਾਰਾ ਕਬੱਡੀ ਦੇ ਖੇਤਰ 'ਚ ਰਿਹਾ ਵਾ ਕਿਵੇਂ ਤੁਹਾਡੇ ਮਨ ਵਿੱਚ ਆਇਆ ਪਿੰਡ ਵਾਸੀ ਦੇ ਮਨ ਵਿੱਚ ਕਿਵੇਂ ਆਇਆ ਇਹਨੂੰ ਕਰੈਕਟਰ ਦਿੱਤਾ ਨਹੀਂ ਪਿੰਡ ਵਾਸੀ ਤੇ ਹਰ ਸਾਲ ਮੇਲਾ ਕਰਾਉਂਦੇ ਆ ਮਤਲਬ ਐਨਾਂ ਹੀ ਵੀਰਾਂ ਨੇ ਸਲਾਹ ਕੀਤੀ ਐਨਾਂ ਹੀ ਵੀਰਾਂ ਨੇ ਸਹਿਯੋਗ ਕੀਤਾ ਬਾਹਰੋਂ ਵੀ ਆਪਾਂ ਨਾ ਨਸ਼ਿਆਂ ਦਾ ਜਿਹੜਾ ਕੋਹੜ ਵਾ ਇਹ ਤਾਂ ਹੀ ਪ੍ਰਮੋਟਰ ਸਿਹਦਾ ਇੱਕ ਚੰਗੇ ਖਿਡਾਰੀ ਨੂੰ ਆਪਾਂ ਸਨਮਾਨਿਤ ਕਰੀਏ ਇਹ ਗੱਲ ਸਾਡੇ ਜ਼ਿਲ੍ਹੇ 'ਚ ਜਾਏ ਪੰਜਾਬ 'ਚ ਜਾਏ ਵੀ ਬਟੋਲੇ ਪਿੰਡ ਆ ਇੱਕ ਹੋਈ ਗੱਲ ਤੇ ਮੁੰਡੇ ਨੂੰ ਟਰੈਕਟਰ ਨਾਲ ਸਨਮਾਨ ਕੀਤਾ ਵਾ ਨਾਲੇ ਉਹਦੀ ਕੰਮ ਆਉਣ ਵਾਲੀ ਮਸ਼ੀਨਰੀ ਹੈ ਕੱਲ ਨੂੰ ਆਪਣੀ ਪਿਆਰੀ ਵਾਹੇਗਾ ਬਾਹਰ ਵੀ ਕਿਤੇ ਵਰਤੇਗਾ ਤੇ ਇੱਕ ਉਹਨੂੰ ਉਹਦਾ ਮਾਣ ਵਧੇਗਾ ਉਹਦੇ ਲਿਬੇਕੇ ਹੋਰ ਵੀ ਨੌਜਵਾਨਾਂ ਦਾ ਮਾਣ ਵਧੇਗਾ ਵੀ ਸਾਡਾ ਮਿੰਨ ਦਾ ਮੋਢਾ ਪਿਆ ਵਾ ਹੋਰ ਵੀ ਨੌਜਵਾਨ ਨਸਿਆ ਸਾਡੇ ਕੇ ਪਾਸੇ ਤੁਰਨਗੇ ਚੰਗੀ ਗੱਲ ਵਾਏ ਐਨ ਐ ਵੀਰਾਂ ਵਾਸਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆਂ ਅਸੀਂ ਜਿਨ੍ਹਾਂ ਦੀ ਚੰਗੀ ਸੋਚ ਵਾ ਇਲਾਕਾ ਨੂੰ ਅਸੈਂਟੀ ਮੈਸੂ ਲੋਕ ਇਲਾਕਾ ਵਾਸੀ ਨੇ ਕਿਹਾ ਵੀ ਮੇਲਾ ਇਹ ਨਾਲ ਮਿਲ ਕੇ ਸਾਰੇ ਸਹਿਯੋਗ ਨਾਲ ਹੋਣਾ ਚਾਹੀਦਾ ਵਾ ਇਹ ਪਿੰਡ ਦਾ ਨਹੀਂ ਸਾਰੇ ਇਲਾਕੇ ਦਾ ਮੇਲਾ ਆ ਸਾਡਾ ਜਿਹੜਾ ਪਿੰਡ ਵਾ ਪੰਜੀਤੀਆਂ ਪਿੰਡਾਂ ਦਾ ਮੇਨ ਬਲਾਕ ਸੈਂਟਰ ਆ ਠੀਕ ਹੈ ਜੀ ਮੇਰਾ ਨਾਮ ਜੀ ਤਰਮਿੰਦਰ ਸਿੰਘ ਠੀਕ ਹੈ ਜੀ ਤੇ ਇਹ ਮੇਲਾ ਸਾਡੇ ਬਰਸੋਲੇ ਪਿੰਡ ਦਾ ਵੀ ਤੇ ਇਹਨੂੰ ਬਹੁਤ ਆਪਾਂ ਸਰਦਾਰਾਂ ਨੇ ਮਨਾਣੇ ਆ ਸਾਰਾ ਪਿੰਡ ਪੂਰਾ ਠੀਕ ਹੈ ਜੀ ਇੱਥੇ ਬਹੁਤ ਜ਼ਿਆਦਾ ਸੰਯੋਗ ਹੁੰਦਾ ਸਾਰੇ ਇਲਾਕੇ ਦਾ ਤੇ ਆਪਣੇ ਕਮੇਟੀ ਮੈਂਬਰ ਆ ਬਹੁਤ ਜ਼ਿਆਦਾ ਸੇਵਾ ਕਰ ਰਹੇ ਆ ਠੀਕ ਹੈ ਜੀ ਇਹ ਚਾ ਰਿਸ਼ੂ ਵੀ ਬੈਠਾ ਵਾ ਸੈਂਦੀ ਵੀ ਦਾ ਸੇਠੀ ਵੀ ਦਾ ਸੰਨੀ ਵੀਰ ਹੈ ਇਹ ਸਾਡੇ ਬਾਬਾ ਜੀ ਆ ਜਿਨ੍ਹਾਂ ਦੇ ਆਪਾਂ ਚਤਨਾ ਚ ਹੋ ਕੇ ਸੇਵਾ ਕਰਨੇ ਇਸ ਬਾਬੇ ਗੁੱਜੀ ਪੀਰ ਦੀ ਤੇ ਇਹਦੇ ਵਿੱਚ ਜੀ 9 ਵਜੇ ਆਪਾਂ ਛੰਡੇ ਦੀ ਰਸਮ ਕਰਨੇ ਆ ਸਟਾਰਟ ਜੀ ਤੇ ਉਸ ਤੋਂ ਬਾਅਦ ਆਪਾਂ ਵਾਲੀਵਾਲ ਦੇ ਮੈਚ ਹੁੰਦੇ ਆ ਢੇ ਟੀਮਾਂ ਦੇ ਤੇ ਉਸ ਤੋਂ ਬਾਅਦ ਰਾਤ ਨੂੰ ਸਾਡੇ ਕਵਾਲ ਹੁੰਦੇ ਆ ਜੀ ਤੇ ਉਹਦੇ ਜੇ ਪੂਰੇ ਪਿੰਡ ਦਾ ਲੰਗਰ ਲਾਇਆ ਜਾਂਦਾ ਜੀ ਇੱਥੇ ਪੂਰਾ ਪਿੰਡ ਛਕਦਾ ਪੂਰੇ ਬੜੀ ਸਰਦਾ ਦੇ ਨਾਲ ਸਾਰਾ ਪਿੰਡ ਇੱਥੇ ਲੰਗਰ ਛਕਦਾ ਰਾਤ ਨੂੰ ਤੇ ਫਿਰ ਸਾਡੇ ਵੀ 25 ਤਰੀਕ ਨੂੰ ਸਾਡਾ ਜਿਹੜਾ ਪ੍ਰੋਗਰਾਮ ਆ ਉਹ ਸਵੇਰੇ ਆਪਾਂ ਸਿੰਗਰਾੜਾ ਲੱਗਦਾ ਵਾ ਫਿਰ ਸਾਡਾ ਕਬੱਡੀ ਦਾ ਮੈਚ ਹੁੰਦਾ ਵਾ ਤੇ ਉਸ ਤੋਂ ਬਾਅਦ ਸਾਡੇ ਚੀਫ ਗੈਸਟ ਜਿਹੜੇ ਆਂਦੇ ਨੇ ਤੇ ਇੱਕ ਸਾਡਾ ਬਹੁਤ ਵੀਰਾਂ ਦਾ ਐਨ ਆਰ ਆਈ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜਿਨ੍ਹਾਂ ਨੇ ਬਹੁਤ ਜ਼ਿਆਦਾ ਕਪਰਾਲਾ ਕਰਕੇ ਤੇ ਕੋ ਸਾਡੇ ਪਿੰਡ ਨੇ ਵੀ ਬਹੁਤ ਉਹਨਾਂ ਦਾ ਸਾਥ ਦਿੱਤਾ ਵਾ ਤੇ ਉਹ ਵੀਰ ਨੂੰ ਆਪਾਂ ਸੰਨੀ ਵੀ ਦਾ ਪਿੰਡ ਨਰਪੁਰ ਤੋਂ ਤੇ ਉਹਨਾਂ ਦਾ ਪੂਰਾ ਪਰਿਵਾਰ ਪਲਵਾਨਾਂ ਦੇ ਨਾਲ ਜਾਣਿਆ ਜਾਂਦਾ ਵਾ ਕਬੱਡੀ ਦੇ ਬਹੁਤ ਤਗੜੇ ਪਲੇਅਰ ਆ ਸਾਰਾ ਪਰਿਵਾਰ ਉਹ ਵੀ ਇਹਨੂੰ ਆਪਾਂ ਸਨਮਾਨਤ ਕਰਨਦੇ ਆ ਸਾਰੇ ਵੀਰ ਰਲ ਕੇ ਤੇ ਇਸ ਤਰ੍ਹਾਂ ਸਾਡੇ ਮੇਲੇ ਨੂੰ ਬੂਰਾ ਇਲਾਕਾ ਬਹੁਤ ਜ਼ਿਆਦਾ ਚਾਹਵਾਨ ਹੁੰਦਾ ਵਾ ਦੇਖਣ ਵਾਸਤੇ ਤੇ ਸਾਰੇ ਇਲਾਕਾ ਬਹੁਤ ਜ਼ਿਆਦਾ ਵੇਖਦਾ ਜੀ ਪਰਬੰਧਾ ਕਿਵੇਂ ਦੇ ਪ੍ਰਬੰਧ ਕੀਤੇ ਗਏ ਜਿਵੇਂ ਗਰਮੀ ਕਾਫੀ ਹੁੰਦੀ ਆ ਪਾਣੀ ਦਾ ਯਾਰ ਲੰਗਰ 25 ਦਾ ਵੀ ਹੁੰਦਾ ਵਾ ਠੀਕ ਹੈ ਜੀ ਇੱਥੇ ਜਗ੍ਹਾ ਤੇ ਵੀ ਲੰਗਰ ਲੱਗਦਾ ਵਾ ਗਰਾਊਂਡ 'ਚ ਵੀ ਲੰਗਰ ਪਹਚਾਇਆ ਜਾਂਦਾ ਵਾ ਪਾਣੀ ਦੀ ਪੂਰੀਆਂ ਸਹੂਲਤਾਂ ਦਿੱਤੀਆਂ ਜਾਂਦੀਆਂ ਵਾ ਕੀ ਅਪੀਲ ਕਰੋਗੇ ਇਲਾਕਾ ਨੂੰ ਅਸੀਂ ਇਲਾਕਾ ਵੀਰਾਂ ਨੂੰ ਇਹੀ ਆਪਾਂ ਕਹਿੰਨੇ ਆ ਜੀ ਸਾਰੇ ਵੀਰ ਨਸ਼ਿਆਂ ਤੋਂ ਛੱਡੋ ਤੇ ਚੰਗੇ ਪਲੇਅਰ ਬਣੋ ਜਿੱਦਾਂ ਇੱਕ ਆਪਾਂ ਦਾ ਸੰਨੀ ਵੀਰ ਨੂੰ ਸਾਰੇ ਵੀਰ ਇੰਨਾ ਸਨਮਾਨ ਦੇਂਦੇ ਆ ਤੇ ਉਹਦੇ ਵੱਲ ਦੇ ਕੇ ਸਾਰੇ ਵੀਰ ਵਧੀਆ ਲੈਨ ਤੇ ਤੁਰੋ ਫਰੀਸ਼ ਕੱਕੜ ਗੁਰਦਾਸਪੁਰ One of the premium and prestigious professional institutes providing a wide range of professional courses with 100% placement assistance. We are Sri Sai Group of Institutes.